ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਖੜ੍ਹੇ ਹਾਂ ਤੇ ਬੜਾ ਮਾਣ ਤੇ ਖੁਸ਼ੀ ਮਹਿਸੂਸ ਹੋ ਰਹੀ ਆ। ਸਾਡੇ ਸਤਿਕਾਰਯੋਗ ਭੈਣ ਜੀ ਸਤਵੰਤ ਕੌਰ ਜੀ ਸਾਡੇ ਕੋਲ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਆ, ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਆ। ਭੈਣ ਜੀ ਹੁਣਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਮੈਂ ਭੈਣ ਜੀ ਨੂੰ ਬੇਨਤੀ ਕਰੂੰਗਾ ਕਿ ਅੱਜ ਦੀ ਇਸ ਵਿਚਾਰ ਚਰਚਾ ਜਿਹੜੀ ਸੰਖੇਪ ਜਿਹੇ ਸਮੇਂ ਦੇ ਵਿੱਚ ਹੋਈ ਹੈ ਤੇ ਕਿਰਪਾ ਕਰਕੇ ਆਪਣੇ ਵਿਚਾਰ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੈਂਪਸ ਵਿਖੇ ਨੌਜਵਾਨਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕਹਿ ਲਓ ਜਾਂ ਬੈਠਕ ਕਹਿ ਲਓ, ਇੱਥੇ ਉਲੀਕੀ ਗਈ ਸੀ। ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀਗਾ, ਉਹ ਜਿਹੜੇ 2 ਦਸੰਬਰ ਨੂੰ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਲੌ ਦੇ ਵਿੱਚ ਪੰਥਕ ਭਾਵਨਾਵਾਂ ਦੇ ਅਨੁਸਾਰ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਗਈ ਸੀ। ਉਸ ਪੰਥਕ ਕੌਂਸਲ ਦੇ ਏਜੰਡੇ ਤੇ ਉਸ ਵਾਸਤੇ ਉਸ ਪੰਥਕ ਕੌਂਸਲ ਦੇ ਵਿਸਥਾਰ ਕਰਨ ਲਈ ਨੌਜਵਾਨਾਂ ਨੂੰ ਤੇ ਸਮੁੱਚੀਆਂ ਪੰਥਕ ਧਿਰਾਂ ਨੂੰ ਅਪੀਲ ਨਿਮਾਣੀ ਪ੍ਰਮੁੱਖ ਸੇਵਕ ਪੰਥਕ ਕੌਂਸਲ ਦੀ ਹੋਣ ਦੇ ਨਾਤੇ ਮੈਂ ਕਰਨਾ ਚਾਹੁੰਦੀ ਹਾਂ ਕਿ ਅਜੋਕੇ ਸਮੇਂ ਦੇ ਵਿੱਚ ਜਿਹੜੀਆਂ ਪੰਜਾਬ ਤੇ ਪੰਥ ਨੂੰ ਦਰਪੇਸ਼ ਮੁਸ਼ਕਲਾਂ ਨੇ, ਦਿਨ ਬ ਦਿਨ ਘਟਣ ਦੀ ਬਜਾਏ ਵੱਧਦੀਆਂ ਜਾ ਰਹੀਆਂ ਨੇ ਤੇ ਪੰਥਕ ਕੌਂਸਲ ਦੀ ਲੌ ਦੇ ਵਿੱਚ ਇੱਕ ਅਜਿਹਾ ਪਲੇਟਫਾਰਮ ਸਿਰਜਣ ਦੀ ਲੋੜ ਹੈ ਜਿੱਥੇ ਘੱਟੋ ਘੱਟ ਸਾਡੇ ਪੰਥਕ ਮੁੱਦਿਆਂ ਦੇ ਉੱਤੇ ਸਮੁੱਚੀਆਂ ਧਿਰਾਂ ਦੀ ਇਕਸੁਰਤਾ ਜਾਂ ਇਕਸਾਰਤਾ ਹੋ ਸਕੇ। ਸੋ ਮੈਂ ਥੋੜ੍ਹੇ ਸ਼ਬਦਾਂ ਦੇ ਵਿੱਚ ਅੱਜ ਇਹਨਾਂ ਨੌਜਵਾਨਾਂ ਨਾਲ ਬੈਠ ਕੇ ਇਹਨਾਂ ਦੇ ਵਿਚਾਰਾਂ ਨੂੰ ਵੀ ਜਾਣਿਆ ਔਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਸਮੁੱਚੀਆਂ ਪੰਥਕ ਧਿਰਾਂ, ਪੰਥ ਪ੍ਰਸਤਾਂ, ਪੰਜਾਬ ਪ੍ਰਸਤਾਂ, ਪੰਥਕ ਬੁੱਧੀਜੀਵੀਆਂ ਅਤੇ ਜਿੰਨੇ ਵੀ ਵਿਅਕਤੀਗਤ ਰੂਪ ਦੇ ਵਿੱਚ ਧਿਰਾਂ ਪੰਥ ਤੇ ਪ੍ਰਚਾਰ ਪ੍ਰਸਾਰ ਲਈ ਕਾਰਜ ਕਰ ਰਹੀਆਂ, ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆਓ ਇਸ ਵਿਖੜੇ ਸਮੇਂ ਦੇ ਉੱਤੇ ਪੰਥਕ ਤੇ ਪੰਜਾਬ ਦੀ ਭਲਾਈ ਲਈ ਇਕਸਾਰਤਾ ਵਾਲੇ ਰਸਤੇ ਤੇ ਚੱਲੀਏ। ਸੋ ਮੈਂ ਨਿਮਾਣੀ ਸੇਵਕ ਹੋਣ ਦੇ ਵਜੋਂ ਸਾਰੇ ਨੌਜਵਾਨਾਂ ਧਿਰਾਂ ਨੂੰ ਵੀ ਏਕਤਾ ਦੀ ਅਪੀਲ ਕਰਦੀ ਹੋਈ ਸਾਂਝਾ ਪਲੇਟਫਾਰਮ ਸਿਰਜਣ ਦੀ ਜਿਹੜੀ ਉਹ ਬੇਨਤੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਉਪਰਾਲੇ ਦਾ ਅਸੀਂ ਜੀ ਆਇਆਂ ਨੂੰ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਭੈਣ ਜੀ ਦਾ। ਅਸੀਂ ਆਪਣੇ ਵੱਲੋਂ, ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਪੂਰਾ ਭਰੋਸਾ ਦਿਵਾਉਂਦੇ ਹਾਂ ਪੰਥਕ ਏਕਤਾ ਵਾਸਤੇ, ਪੰਥ ਦੀ ਸੇਵਾ ਵਾਸਤੇ ਇਹ ਪੰਥਕ ਕੌਂਸਲ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਹਾਥੀ ਨੂੰ ਜਿੰਨਾ ਮਰਜ਼ੀ ਵੱਡਾ ਕਰ ਲਓ, ਜੇ ਉਹਦੇ ਤੇ ਕੁੰਡਾ ਨਾ ਹੋਵੇ ਤੇ ਉਹ ਹਾਥੀ ਨੁਕਸਾਨ ਜ਼ਿਆਦਾ ਕਰ ਜਾਂਦਾ। ਇਹ ਕੁੰਡਾ ਆ, ਸਾਰੀਆਂ ਧਿਰਾਂ ਦੇ ਉੱਪਰ ਲਾ ਲਓ ਜਾਂ ਪੰਥਕ ਸਿਆਸਤ ਦੇ ਉੱਪਰ ਲਾ ਲਓ। ਅਸੀਂ ਭੈਣ ਜੀ ਦੇ ਨਾਲ, ਪੰਥਕ ਕੌਂਸਲ ਦੇ ਨਾਲ ਜਿੱਥੇ ਵੀ ਹੁਕਮ ਕਰਨਗੇ, ਸਮੁੱਚੀ ਜਥੇਬੰਦੀ, ਸਮੁੱਚੇ ਕਾਲਜਾਂ ਦੇ ਯੂਨਿਟ, ਅਸੀਂ ਪੂਰੀ ਸੇਵਾ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ ਸਾਰੇ ਨੌਜਵਾਨਾਂ ਦਾ। ਚੜ੍ਹਦੀ ਕਲਾ ਚ ਰਹੋ, ਗੁਰੂ ਮਿਹਰ ਕਰੇ।
ਬਹੁਤ ਧੰਨਵਾਦ ਭੈਣ ਜੀ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।